ਇੱਕ ਵਿਅਕਤੀ ਆਪਣੇ 4 ਮਹੀਨੇ ਦੇ ਬੱਚੇ ਤੇ 4 ਸਾਲ ਦੀ ਬੱਚੀ ਨੂੰ ਆਪਣੀ ਗੋਦੀ ਦੇ ਵਿੱਚ ਲੈ ਕੇ ਰੋ ਰਿਹਾ ਹੈ ਇਸ ਦੇ ਵੱਲੋਂ ਮਦਦ ਦੀ ਗੁਹਾਰਾ ਛੜੀ ਉਹ ਲਗਾਈ ਜਾ ਰਹੀਆ ਹਾੜੇ ਕੱਢੇ ਜਾ ਰਹੇ ਨੇ ਇਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਤੰਗ ਪਰੇਸ਼ਾਨ ਆ ਜਿਹੜਾ ਉਹ ਨਾ ਕੀਤਾ ਜਾਵੇ ਤਾਂ ਇਸ ਵਿਅਕਤੀ ਦੇ ਵੱਲੋਂ ਪੁਲਿਸ ਦੇ ਉੱਪਰ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ ਕਿ ਪੁਲਿਸ ਹੈ ਜਿਹੜੀ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਹੀ ਆ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਕਰ ਰਹੀ ਸਗੋਂ ਮੈਨੂੰ ਹੀ ਜ਼ਿਆਦਾ ਤੰਗ ਆ ਜਿਹੜਾ ਉਹ ਕੀਤਾ ਜਾ ਰਿਹਾ ਇਸ ਵਿਅਕਤੀ ਦੇ ਵੱਲੋਂ ਹੜੇ ਕੱਟੇ ਜਾ ਰਹੇ ਨੇ ਮਦਦ ਦੀ ਗੋਹਾਰ ਆ ਜਿਹੜੀ ਇਸ ਵਿਅਕਤੀ ਦੇ ਵੱਲੋਂ ਲਗਾਈ ਚਾਰੀਆ ਦਰਅਸਲ ਇਸ ਵਿਅਕਤੀ ਦੀ ਪਤਨੀ ਦਾ ਕਤਲ ਆ ਜਿਹੜਾ ਉਹ ਗੋਲੀਆਂ ਮਾਰ ਕੇ ਕੀਤਾ ਗਿਆ ਸੀ ਦਿਨ ਦਿਹਾੜੇ ਕਈ ਲੋਕ ਨੇ ਜਿਹੜੇ ਉਹ ਘਰ ਦੇ ਅੰਦਰ ਦਾਖਲ ਹੋਏ ਘਰ ਦੇ ਅੰਦਰ ਦਾਖਲ ਹੋ ਕੇ ਗੋਲੀਆਂ ਮਾਰ ਕੇ ਇਸ ਦੀ ਪਤਨੀ ਦਾ ਕਤਲ ਆ ਛੜਾਉ ਕਰ ਦਿੰਦੇ ਨੇ ਤਾਂ ਜਿਸ ਤੋਂ ਬਾਅਦ ਪੁਲਿਸ ਨੇ ਇਸ ਸਬੰਧ ਦੇ ਵਿੱਚ ਸ਼ਿਕਾਇਤ ਆ ਜਿਹੜੀ ਉਹ ਦਰਜ ਕੀਤੀ ਤਦ ਸ਼ਿਕਾਇਤ ਦਰਜ ਕਰਨ ਤੋਂ ਬਾਅਦ ਪੁਲਿਸਾ ਜਿਹੜੀ ਉਹ ਕਾਰਵਾਈ ਦੇ ਵਿੱਚ ਲੱਗੀ ਹੋਈ ਸੀ ਪਰ ਇਸ ਵਿਅਕਤੀ ਦੇ ਵੱਲੋਂ ਅੱਜ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਜਿਹੜੀ ਪੁਲਿਸ ਹੈ ਉਹ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਹੀ ਆ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਮੇਰੇ ਉੱਪਰ ਇਲਜ਼ਾਮ ਆ ਜਿਹੜੇ ਉਹ ਲਗਾ ਰਹੀ ਆ ਤਾਂ ਇਸ ਵਿਅਕਤੀ ਦੇ ਵੱਲੋਂ ਹਾੜੇ ਕੱਡੇ ਜਾ ਰਹੇ ਨੇ ਇਸ ਵਿਅਕਤੀ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੇਰੀ ਮਦਦ ਹੈ ਜਿਹੜੀ ਉਹ ਕੀਤੀ ਜਾਵੇ ਕਿਉਂਕਿ ਇਸ ਵਿਅਕਤੀ ਦੀ ਪਤਨੀ ਦਾ ਕਤਲ ਅਚੜਾ ਕੀਤਾ ਗਿਆ ਸੀ ਤਾਂ ਇਸ ਵਿਅਕਤੀ ਦੇ ਵੱਲੋਂ ਹਾੜੇ ਕੱਡੇ ਜਾ ਰਹੇ ਨੇ ਪੁਲਿਸਲੇ ਉੱਪਰ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ ਇਸ ਦੀ ਪਤਨੀ ਦਾ ਕਤਲ ਅਚੜਾ ਕੀਤਾ ਗਿਆ ਸੀ ਤਾਂ ਇਸ ਦਾ ਕਹਿਣਾ ਹੈ ਕਿ ਮੇਰਾ ਮਰਨ ਨੂੰ ਕਰਦਾ ਕਿਉਂਕਿ ਮੈਨੂੰ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਆ ਜਿਹੜਾ ਉਹ ਕੀਤਾ ਜਾ ਰਿਹਾ ਤਾਂ ਇਸ ਵਿਅਕਤੀ ਦੇ ਵੱਲੋਂ ਆਪਣੇ 4 ਮਹੀਨੇ ਦੇ ਬੱਚੇ ਨੂੰ ਅਤੇ 4 ਸਾਲ ਦੀ ਬੇਟੀ ਨੂੰ ਆਪਣੀ ਗੋਦੀ ਦੇ ਵਿੱਚ ਬਿਠਾ ਕੇ ਮਦਰ ਦੀ ਗੋਹਾਰ ਆ ਜਿਹੜੀ ਉਹ ਲਗਾਈ ਜਾ ਰਹੀ ਹੈ ਮੈਂ ਭਾਜੀ ਭਗਵੰਤ ਸਿੰਘ ਉਰਫ ਮੰਨਾ ਆ ਮੇਰਾ ਛੋਟਾ ਆ ਬੇਟਾ ਆ 4 ਮਹੀਨੇ ਦਾ 4 ਸਾਲਾਂ ਦੀ ਮੇਰੀ ਗੁੜੀਆ ਵਾ ਕਿ ਇਹਦਾ 8 ਤਰੀਕ ਜੁਲਾਈ ਨੂੰ ਮੇਰੇ ਘਰ ਕਿਨਾਲੇ ਦਾ ਆਏ ਦੋ ਬੰਦੇ ਇੱਕ ਗਿਆਨੀ ਤੇ ਇੱਕ ਮੋਨਾ ਉਹਨਾਂ ਦੋਵਾਂ ਕੋਲ ਪਿਸਤੌਲ ਸੀ ਤੇ ਮੇਰੇ ਘਰ ਆ ਕੇ ਗਾਣਾ ਕੱਢਣ ਲੱਪੇ ਮੇਰੀ ਵਾਈਫ ਨੂੰ ਆਂਦੇ ਵੀ ਬਾਹਰ ਕੱਢ ਆਪਣੇ ਦਿਓਰ ਨੂੰ ਤੇ ਆਪਣੇ ਭਰਾ ਨੂੰ ਆਪਣੇ ਘਰ ਵਾਲੇ ਨੂੰ ਕਿਨਾਲੇ ਦਾ ਰਾਤ ਦੇ ਲੁਗੇ ਆ ਐਨੀਆਂ ਕਾਲਾਂ ਕੀਤੀਆਂ ਬਾਹਰ ਨਹੀਂ ਨਿਕਲੇ ਉਹ ਕਿਨਾਲੇ ਦਾ ਉਹ ਵੀ ਗਾੜੀਆਂ ਗਾਲਾਂ ਕੱਢਣ ਲੱਪੀ ਉਹਨਾਂ ਨੂੰ ਉਹਨਾਂ ਨੂੰ ਕਹਿੰਦੀ ਵੀ ਤੁਹਾਡਾ ਜਵਾਈ ਦਸਰੇ ਬੈਠਾ ਜੇ ਉੱਥੇ ਚੱਲ ਜਾਓ ਤੇ ਕਿਨਾਲੇ ਦਾ ਉਹਨੂੰ ਗੋਲੀਆਂ ਮਾਰ ਕੇ ਚੜ ਗਏ ਮੇਰੀ ਵਾਈਫ ਨੂੰ ਗੋਲੀਆਂ ਮਾਰ ਕੇ ਚਲ ਗਏ ਉਹਦੀ ਕਾਲ ਆਈ ਮੈਨੂੰ ਉਹ ਤੋਂ ਪਹਿਲਾਂ ਉਹਨੇ ਮੈਨੂੰ ਕਿਹਾ ਵੀ ਦੋ ਜਣੇ ਆਏ ਆ ਮੋਨਾ ਤੇ ਸਰਦਾਰ ਮੈਨੂੰ ਕਿਨਾਲੇ ਦਾ ਪਤਾ ਨਹੀਂ ਕੌਣ ਆ ਤੇ ਦੋਵੇਂ ਜਣੇ ਪਿਸਤੌਲ ਬਖਾਉਂਦੇ ਸੀ ਤੇ ਕਹਿੰਦੇ ਸੀ ਵੀ ਕਿਨਾਲੇ ਦਾ ਤੇ ਤੇਰੇ ਘਰ ਵਾਲੇ ਨੂੰ ਤੇ ਤੇਰੇ ਦਿਓਰ ਨੂੰ ਮਾਰਨਾ ਮਾਰਨਾ ਤੇ ਕਿਨਾਲੇ ਦਾ ਮੈਂ ਉਹਨੂੰ ਫਿਰ ਪੁੱਛਿਆ ਵੀ ਹਣੇ ਇੱਥੇ ਹੀ ਆ ਕੇ ਚਲ ਗਏ ਆ ਕਹਿੰਦੇ ਵੀ ਚਲ ਗਏ ਆ ਤੇ ਮੈਂ ਕਿਹਾ ਚੱਲ ਕੋਈ ਨਹੀਂ ਮੈਂ ਥਾਣੇ ਰਿਪੋਰਟ ਦੇ ਕੇ ਆਉਣਾ ਵਾ ਤੇ ਮੈਂ ਆਉਣਾ ਆ ਉਹ ਚ ਵਾਰੀ ਮੈਨੂੰ ਕਹਿੰਦੀ ਰਹੀ ਆਜੋ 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 ਤੇ ਮੈਂ ਕਿਹਾ ਨਹੀਂ ਮੈਂ ਆਉਣਾ ਰਿਪੋਰਟ ਦੇ ਕੇ ਤੇ ਮੈਂ ਮੜਕੇ ਕਿਨ ਆਇਦਾ ਦਫਤਰੋਂ ਆਪਣੇ ਨਿਕਲ ਕੇ ਦਿਵਾਲ ਪ੍ਰਧਾਨ ਨੂੰ ਫੋਨ ਕੀਤਾ ਮੈਂ ਕਹਾ ਇਦਾ ਇਦਾ ਸਰ ਮੇਰੀ ਨਾ ਵਾਈਫ ਨੂੰ ਮਤਲਬ ਧਮਕੀਆਂ ਲਾ ਕੇ ਗਏ ਆ ਤੇ ਮੇਰੇ ਨਾਲ ਚੱਲੋ ਥਾਣੇ ਤੇ ਉਹ ਮੈਨੂੰ ਆਂਦਾ ਵੀ ਮੈਂ ਥੋੜਾ ਜਿਹਾ ਬਿਜੀ ਆ ਮੈਂ ਐਸਐਚਓ ਨੂੰ ਫੋਨ ਕਰਤਾ ਅਜੇਪਾਲ ਨੂੰ ਤੇ ਤੂੰ ਉਹਨੂੰ ਜਾ ਕੇ ਮਿਲ ਲਾ ਉਹ ਤੇਰੀ ਗੱਲ ਸੁਣਦਾ ਆ ਤੇ ਮੈਂ ਉਹਨੂੰ ਕਿਹਾ ਵੀ ਸਰ ਮੇਰੇ ਨਾਲ ਚੱਲੋ ਮੇਰੇ ਨਾਲ ਮੇਰਾ ਦੋਸਤ ਵੀ ਮੁੰਡਾ ਹਣੀ ਤੇ ਫਿਰ ਮੈਂ ਤੇ ਮੇਰਾ ਦੋਸਤ ਹਣੀ ਮੁੰਡਾ ਤੇ ਲਾਰਾ ਵੀਰ ਅਸੀਂ ਤਿੰਨੇ ਜਣੇ ਥਾਣੇ ਚੱਲ ਗਏ ਥਾਣੇ ਗਏ ਆ ਤੇ ਕਿਨਾਂ ਦਾ ਡੀਐਸਪੀ ਦੇ ਅੰਦਰ ਕਮਰੇ ਦੇ ਵਿੱਚ 10-12 ਜਣੇ ਬੈਠੇ ਹੀ ਨਿਹੰਗ ਉਹਨਾਂ ਮੈਂ ਅੰਦਰ ਚੱਲਿਆ ਤਾਂ ਨੇ ਮੈਨੂੰ ਹੱਥ ਨਾਲ ਇਦਾਂ ਕਰਤਾ ਕਿ ਰੁਕ ਜਾਓ 15-20 ਮਿੰਟ ਲੱਗੇ ਤੋ ਤੋ ਬਾਦਾਂ ਮੈਂ ਕਿਨੇ ਆਇਆ 15 ਮਿੰਟਾਂ ਬਾਅਦ ਫਿਰ ਮੈਂ ਆਪਣੀ ਵਾਈਫ ਨੂੰ ਕਾਲ ਕੀਤੀ ਕਿ ਕਿਨਾਲੀ ਦਾ ਪੁੱਛਿਆ ਜੇ ਸਹੀ ਠੀਕ ਆ ਉਹਨੂੰ ਇੱਕ ਕਾਲ ਕੀਤੀ ਉਹਨੇ ਨਹੀਂ ਚੁੱਕਿਆ ਦੂਜੀ ਕੀਤੀ ਨਹੀਂ ਚੁੱਕਿਆ ਜਦੋਂ ਤੀਜੀ ਕੀਤੀ ਕਾਲ ਉਹਨੇ ਨਹੀਂ ਚੁੱਕਿਆ ਮੇਰੇ ਕੁ ਭਰਾ ਢੋਂ ਲਾਪੀ ਮੇਰਾ ਦੋਸਤ ਜਿਹੜਾ ਨਾਲ ਹੀ ਹਣੀ ਮੁੰਡਾ ਉਹਨੂੰ ਮੈਂ ਭੇਜਿਆ ਮੈਂ ਕਿਹਾ ਜਾ ਆਪਣੀ ਭਾਬੀ ਨੂੰ ਵੇਖ ਸਾਡਾ ਠਾਣੇ ਦੇ ਘਰ ਦੇ ਲਾਗੇ ਘਾਰ ਆ ਵੀ ਥੋੜਾ ਜਿਹਾ ਦੂਰ ਪੈਂਦਾ ਕਲੌਨੀ ਤੇ ਉਹ ਮੁੰਡਾ ਆਇਆ ਉਹਨੇ ਵੇਖਿਆ ਉੱਤੇ ਥੱਲੇ ਸਾਰਾ ਕੁਝ ਉਹਨੇ ਲਾਰੀ ਵੀਰ ਨੂੰ ਫੋਨ ਕੀਤਾ ਕਿਨਾਲੇ ਦਾ ਐਦਾਂ ਛੱਟ ਲੱਗੀ ਆ ਭਾਬੀ ਦੇ ਤੇ ਮੈਂ ਮੁੜ ਕੇ ਉਸੇ ਵੇਲੇ ਮੈਂ ਵੀ ਹਣੀ ਨੂੰ ਫੋਨ ਕੀਤਾ ਮੈਂ ਹਣੀ ਕਿੱਥੇ ਛੱਟ ਲੱਗੀ ਆ ਅੰਦਾਜ਼ ਕਿਨਾਲੇ ਦਾ ਦੱਸਦਾ ਆ ਦੱਸਦਾ ਮੈਂ ਹਾਂ ਦੱਸ ਦੇ ਯਾਰ ਕਿੱਥੇ ਲੱਗੀ ਮੇਰਾ ਰੋਂ ਨਿਕਲ ਗਿਆ ਤੇ ਫਿਰ ਕਿਨਾਲੇ ਉਸੇ ਵੇਲੇ ਮੈਂ ਤੇ ਬੱਬੂ ਕਿਨਾਲੇ ਸਾਡੇ ਘਰ ਆ ਗਏ ਤੇ ਹਣੀ ਉਧਰੋਂ ਜਾਣ ਡਿਆ ਸੀ ਉਹਨੇ ਸਾਡੇ ਕੋਠੇ ਤੋਂ ਵੇਖਿਆ ਵੀ ਦੋ ਜਾਨੇ ਸਾਡੇ ਘਰ ਦੇ ਸਾਹਮਣੇ ਪਰਲੇ ਬੰਨੇ ਕਾਲੇ ਪਰਨੇ ਬਲੇਟੇ ਮੂੰਹ ਸਿਰ ਬਲੇਟਿਆ ਤੇ ਇਹਨੂੰ ਵੇਖ ਕੇ ਭੱਜ ਗਏ ਉਧਰੋਂ ਇਹ ਵੀ ਭੱਜ ਆਇਆ ਇਹਨੂੰ ਵੀ ਆਪਣੀ ਜਾਨ ਦਾ ਸੀ ਵੀ ਕਿ ਨਾਲੀ ਦਾ ਮੈਂ ਕੱਲਾ ਵਾਂ ਤੇ ਕਿਨਾਲੇ ਦੇ ਮੇਰਾ ਨਾ ਸੀਨ ਕਰ ਦੇਣ ਤੇ ਉਧਰ ਨੂੰ ਆਉਣ ਡਿਆ ਵਾਪਸ ਉਧਰੋਂ ਮੈਂ ਤੇ ਕਿਨਾਲੇ ਦਾ ਬੱਬੂ ਕਿਨਾਲੇ ਦਾ ਆਉਣ ਡੇ ਤੇ ਲਾਰਾ ਵੀਰ ਵੀ ਪਿੱਛੇ ਆਉਣ ਡਿਆ ਤੇ ਆਪਾਂ ਘਰ ਆ ਗਏ ਸਿੱਧਾ ਹੀ ਤੇ ਇਹਨੇ ਰੋਕਿਆ ਮੈਨੂੰ ਰਾਹ 'ਚ ਹਣੀ ਨਹੀਂ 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 ਪੁਲਿਸ ਨੂੰ ਨਾਲ ਲੈ ਕੇ ਆ ਮੈਂ ਆਗਾ ਨਹੀਂ ਨਹੀਂ ਮੇਰੀ ਵਾਈਫ ਨੂੰ ਸੱਟਾਂ ਲੱਗੀਆਂ ਇਹਨੇ ਮੈਨੂੰ ਰਾਹ 'ਚ ਹੀ ਉੱਥੇ ਕਹਿਤਾ ਵੀ ਨਹੀਂ ਸੱਟਾਂ ਨਹੀਂ ਲੱਗੀਆਂ ਗੋਲੀ ਵੱਜੀ ਆ ਕੌਣ ਲੋਕ ਜਿਹੜੇ ਗੋਲੀਆਂ ਮਾਰ ਕੇ ਹਾਂਜੀ ਕਿਹੜੇ ਲੋਕੀ ਗੋਲੀਆਂ ਮਾਰ ਕੇ ਇੱਕ ਗਿਆਨੀ ਤੇ ਇੱਕ ਕਿਨਾਲੇ ਦਾ ਮੋਨਾ ਹੀ ਆਂਦੀ ਮੁੰਡਾ ਦੋ ਅੱਗੇ ਆਏ ਤੇ ਬਾਕੀਆਂ ਦਾ ਨੇ ਨਾਂ ਲਿਆ ਫਰੋਜ਼ ਸ ਇਹ ਲਾ ਸਾਜਣਾ ਲਾਵ ਇਹ ਕਹਿੰਦੇ ਆ ਕਿ ਕਿਨਾਲੇ ਦਾ ਉਹਨੂੰ ਨਾਵਾਂ ਦਾ ਨਹੀਂ ਪਤਾ ਮੈਂ ਆਪਣੀ ਨਾਲ ਦੀ ਨੂੰ ਕਿਨਾਲੇ ਦਾ ਜਨੋਦੀ ਇਹਨਾਂ ਨਾਲ ਲੜਾਈ ਚੱਲਣ ਦੀ ਮੈਂ ਆਪਣੀ ਨਾਲ ਦੀ ਨੂੰ ਫੋੜਾਂ ਵਿਖਾਈਆਂ ਵਾ ਵੀ ਆਹ ਮੁੰਡੇ ਦਾ ਨਾ ਹੀ ਆਹ ਮੁੰਡੇ ਦਾ ਨਾ ਹੀ ਜੇ ਇਧਰ ਕੋਈ ਆਵੇ ਆਪਣੀ ਕਲੋਨੀ 'ਚ ਤੇ ਮੈਨੂੰ ਦੱਸ ਦੀਂ ਤੇ ਸਾਵਧਾਨ ਰਹਿਣਾ ਇਹਨਾਂ ਤੋਂ ਮੈਂ ਹੁਣ ਮਾਮਲਾ ਦਰਜ ਕਰਤਾ ਕਿ ਨਹੀਂ ਕੀਤਾ ਉਹਨਾਂ ਨੇ ਕਿਨਾਲੇ ਦਾ ਐਫਆਰ ਤੇ ਕੱਟਦੀ ਆ ਪਰ ਉਲਟਾ ਇਲزام ਮੇਰੇ ਤੇ ਲਾਈ ਜਾਂਦੇ ਮੇਰੇ ਤੇ ਲਾਈ ਜਾਂਦੇ ਮੈਨੂੰ ਹਰਾਸਮੈਂਟ ਕਰਨ ਦੇ ਮੇਰੇ ਦੋਸਤਾਂ ਨੂੰ ਹਰਾਸਮੈਂਟ ਕਰਨ ਦੇ ਆ ਪਰੇਸ਼ਾਨ ਕਰਨ ਦੇ ਆ ਮੇਰੇ ਦੋਸਤਾਂ ਨੂੰ ਕਈਆਂ ਨੂੰ ਕਹਿਣ ਦੇ ਆ ਵੀ ਤੁਸੀਂ ਕਹਿ ਦੋ ਵੀ ਕਿ ਨਾਲੀ ਦਾ ਇੰਨੇ ਮਾਰੀ ਆ ਇਸ ਤਰ੍ਹਾਂ ਹਰਾਸਮੈਂਟ ਕਰਦੇ ਹਾਂਜੀ ਰੋਜ਼ ਮੈਨੂੰ ਸ਼ਹਿਰ ਤੋਂ ਲੈ ਕੇ ਸ਼ਾਮਾਂ ਤੱਕ ਕਿਨਾਂ ਦਾ ਭੌਂਦੇ ਤੇ ਇੱਕੋ ਸਵਾਲ 100-100 ਵਾਰੀ ਕਰਦੇ ਇੱਕੋ ਸਵਾਲ ਪਿੰਡ ਦੇ ਵਿੱਚ ਇਹ ਰੌਲਾ ਪਿਆ ਵਾ ਵੀ ਉਹਨਾਂ ਨੇ 10 ਲੱਖ ਰੁਪਇਆ ਲਿਆ ਵਾ ਇਸ ਕਰਕੇ ਤੁਹਾਡੀ ਸੁਣਵਾਈ ਨਹੀਂ ਹੋਣੀ ਤਾਦ ਕਰਕੇ ਤੁਹਾਨੂੰ ਤੰਗ ਕਰਨ ਦੇ ਆ ਮਤਲਬ ਲੱਗਦਾ ਪੁਲਿਸ ਨਹੀਂ ਮਿਲੀ ਭੁਗਤਿਆ ਉਹਨਾਂ ਨੇ ਹਾਂ ਜੀ ਹਾਂਜੀ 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 ਕੀ ਮੰਗ ਕੀ ਕਰਦੇ ਜੋ ਮੈਂ ਇਹੋ ਹੀ ਕਿਨਾ ਇਹਦਾ ਵੱਡੇ ਅਫਸਰਾਂ ਕੋਲ ਮੰਗ ਕਰਦਾ ਵਾ ਵੀ ਮੈਨੂੰ ਹਨਸਾਰ ਦਿੱਤਾ ਜਾਵੇ ਇੱਕ ਕਰੋਤੀ ਧਿਰਨੇ ਕੁਝ ਕੰਡੀਆਂ ਮੇਰੇ ਨੀ ਕਿ ਨਹੀਂ ਕਿ ਬੱਚੇ ਆ ਤੁਹਾਡੇ ਤੇ ਉਹਨਾਂ ਦਾ ਤੁਸੀਂ ਕੀ ਜਵਾਬ ਦੇਣਾ ਚਾਹੁੰਦੇ ਹਾਂਜੀ ਵਿਰੋਧੀ ਧਿਰ ਨੇ ਕੋ ਜਲਜ਼ਾਮ ਲਾਇਆ ਤੁਹਾਡੇ ਤੇ ਮੀਡੀਆ ਦੇ ਸਾਹਮਣੇ ਹਾਂਜੀ ਉਹਨਾਂ ਦਾ ਤੁਸੀਂ ਕੋਈ ਜਵਾਬ ਦੇਣਾ ਚਾਹੁੰਦੇ ਜੀ ਜਿਹੜੀ ਆ ਲਾਵਦੀ ਮਾਂ ਨੇ ਵੀਡੀਓ ਪਾਈ ਆ ਵੀ ਮੇਰਾ ਮੁੰਡਾ ਬੂਟ ਪਾਉਣ ਡਿਆ ਵਾ ਉਹਦੇ ਮੁੰਡੇ ਨੇ ਬੂਟ ਪਾਏ ਆ ਉਦਾਂ ਆ ਕੇ ਬੈਠਾ ਆ ਆਪ ਕੈਮਰੇ ਹਲ ਬਾਰ ਬਾਰ ਵੇਖਣ ਡਿਆ ਵਾ ਹਾਂਜੀ ਤੇ ਫਿਰ ਕਿਨਾਲੀ ਦਾ ਉਹ ਕਹਿੰਦਾ ਵੀ ਇਹਦੀ ਘਰ ਦੀ ਨਿਸ਼ਾਨ ਨੂੰ ਕਿੱਦਾਂ ਜਾਣਦੀ ਉਹਨੇ ਨਿਸ਼ਾਨ ਨਾ ਲਿਆ ਮੇਰੀ ਨਾਲ ਦੀ ਨੇ ਨਿਸ਼ਾਨ ਨਾ ਲਿਆ ਹੀ ਨਹੀਂ ਆ ਉਹਨੇ ਕਿਹਾ ਗਿਆਨੀ ਆ ਇਹ ਤੇ ਆਪ ਨਿਸ਼ਾਨ ਨਾ ਲੈਂਦੇ ਫਿਰ ਇਹਦੇ ਕਿਨਾਲਾ ਦਾ ਮਾਣੇ ਤੇ ਭਰਾ ਨੇ ਇਹਦੀ ਮਾ ਲਵ ਦੀ ਇਹਦੀ ਉਹਦੀ ਲਵ ਦੀ ਮਾਦਾ ਨੇ ਤੇ ਉਹਦੀ ਨਿਸ਼ਾਨ ਦੀ ਮਾਦਾ ਨੇ ਕਿਹਾ ਸਾਡੇ ਦੋਵੇਂ ਮੁੰਡੇ ਇਕੱਠੇ ਹੀ ਹਾਂਜੀ ਪੌਂਡੇ ਆ ਵੀਡੀਓ ਉਥੋਂ 12:52 ਦੀ ਤੇ ਸੀਨ ਹੋਇਆ ਵਾ 12 ਵਜੇ 10 ਮਿੰਟਾਂ ਚ ਭਾਜੀ ਢਾਈ ਗਰਾਗ ਲਾਉਣੀ ਬੰਦਾ ਪਹੁੰਚ ਜਾਂਦਾ ਉਸ ਦੀ ਮਾ ਨੇ ਕਿਹਾ ਵੀ ਨਿੱਕਾ ਮੋਟਾ ਝਗੜਾ ਹੈ ਮੈਨੂੰ 70 80 ਕਾਲਾਂ ਕੀਤੀਆਂ ਗਈਆਂ ਮੇਰੇ WhatsApp ਤੇ ਵੇਖੋ ਮੈਨੂੰ ਬੜਾ ਪਰੇਸ਼ਾਨ ਕੀਤਾ ਗਿਆ ਵੀਡੀਓ ਕਾਲਾਂ ਵੀ ਘਰੋਂ ਬਾਹਰ ਨਿਕਲ ਤੈਨੂੰ ਮਾਰ ਦੇਣਾ ਵੇਖੋ ਭਾਜੀ ਸਾਰੀਆਂ ਕਾਲਾਂ ਉਹਨਾਂ ਦੀਆਂ ਇਹ ਸਾਰੀਆਂ ਇਹ ਲਵ ਨੇ ਮੈਨੂੰ ਕੀਤੀਆਂ ਸਾਰੀਆਂ ਕਾਲਾਂ ਤੇ ਕੁਝ ਵਿੱਚ ਦੋ ਤਿੰਨ ਸਾਜਨ ਨੇ ਕੀਤੀਆਂ ਕਿ ਕਿਨਾਇਤ ਤੈਨੂੰ ਅੱਜ ਛੱਡਣ ਆਣੀ ਆ ਮੈਨੂੰ ਬੜਾ ਪਰੇਸ਼ਾਨ ਇਹਨਾਂ ਨੇ ਕੀਤਾ ਤੇ ਮੈਂ ਪਰੇਸ਼ਾਨ ਹੋ ਗਿਆ ਇਹਨਾਂ ਤੋਂ ਮਤਲਬ ਕਹਿ ਸਕਦੇ ਆ ਵੀ ਮਾਰਨ ਤੁਹਾਨੂੰ ਆਏਗੇ ਉਹ ਮਾਰ ਕੇ ਤੁਹਾਡੀ ਵਾਈਫ ਨੂੰ ਹਾਂਜੀ ਗੇਮ ਮੇਰੀ ਪੈਣੀ ਸੀ ਭਾਜੀ ਪਰ ਉਹਦੀ ਪੈ ਗਈ ਆ ਗੇਮ ਮੇਰੀ ਪੈਣੀ ਪੈ ਉਹਦੀ ਗਈ ਆਂਦੀ ਨਿੱਕਾ ਮੋਟਾ ਝਗੜਾ ਆ 70 80 ਜਾਣੇ ਕਿਰਪਾਨਾਂ ਲੈ ਕੇ ਅੱਡੇ ਤੇ ਫਿਰਦੇ ਜੇ ਮੇਰੇ ਕੋਲ ਵੀਡੀਓ ਹੈ ਗਈ ਭਾਜੀ ਉਹ ਵੀਡੀਓ ਲੈ ਲੋ ਜੇ ਨਿੱਕਾ ਮੋਟਾ ਝਗੜਾ ਹੋਵੇ ਤੇ 70 80 ਜਾਣੇ ਕਿਰਪਾਨਾਂ ਲੈ ਕੇ ਹੁੰਦੇ ਆ 70 70 80 80 ਕਾਲਾਂ ਕਰਦੇ ਆ ਤੇ ਮੈਨੂੰ ਦੱਸੋ ਸਰ ਕੀ ਨਾਲ ਇਹਦਾ ਇਹ ਕਿਦਾਂ ਦਾ ਇਨਸਾਫ ਆ ਇਹ ਕਿਨਾਂ ਦਾ ਮੇਰੇ ਨਾਲ ਧੱਕਾ ਹੋ ਰਿਹਾ ਜੇ ਬੜਾ ਜਿਆਦਾ ਪੁਲਿਸ ਵੀ ਕਰ ਰਹੀ ਆ ਤੇ ਇਹ ਵੀ ਕਰ ਰਹੇ ਇਹਨਾਂ ਕੋ ਪੈਸਾ ਦੋ ਨੰਬਰ ਦਾ ਇਹ ਕਿਨਾਂ ਦਾ ਲਾਟਰੀ ਦਾ ਕੰਮ ਵੀ ਕਰਦਾ ਦੋ ਨੰਬਰ ਦਾ ਤੇ ਕਿਨਾਂ ਦਾ ਸਮੈਕ ਵੀ ਵੇਚਦਾ ਵਾ ਤੇ ਸਰ ਮੈਂ ਗਰੀਬ ਬੰਦਾ ਉਲਟਾ ਕਿਨਾਲੇ ਦਾ ਇਹ ਮੈਨੂੰ ਹੀ ਠੱਕੀ ਜਾਣ ਦੇ ਪੈਸੇ ਦੇ ਜ਼ੋਰ ਦੇ ਨਾਲ ਪੈਸੇ ਦੇ ਜ਼ੋਰ ਦੇ ਨਾਲ ਪੁਲਿਸ ਵੀ ਮੈਨੂੰ ਡੇ ਹਰਾਸਮੈਂਟ ਕਰਨ ਬੜਾ ਜਿਆਦਾ ਕਰਦੇ ਜੀ ਹੁਣ ਪੁਲਿਸ ਕੋਲ ਹਾਂਜੀ ਪੁਲਿਸ ਕੋਲ ਕੀ ਮੰਗਦਾ ਮੈਂ ਕਹਿੰਨਾ ਵੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਮੈਨੂੰ ਤੰਗ ਨਾ ਕੀਤਾ ਜਾਵੇ ਮੈਨੂੰ ਬੜਾ ਤੰਗ ਕੀਤਾ ਜਾ ਰਿਹਾ ਮੇਰੇ ਨਿਗੇ ਨਿਗੇ ਬੱਚੇ ਆ ਦੱਸੋ ਮੈਂ ਇਹਨਾਂ ਨੂੰ ਕਿੱਦਾਂ ਸੰਭੂਗਾ ਜੇ ਇਦਾਂ ਪਰੇਸ਼ਾਨ ਮੈਨੂੰ ਕਰਨਗੇ ਮੈਨੂੰ ਇਹਨਾਂ ਨੇ ਪਾਗਲ ਕਰਤਾ 10 ਦਿਨ ਹੋ ਗਏ ਜੇ ਮੈਨੂੰ ਪਾਗਲ ਕਰਤਾ ਮੈਨੂੰ ਕੁਝ ਸਮਝ ਨਹੀਂ ਲੱਗਣ ਦੀ ਦੂਜਾ ਭਾਜੀ ਜਿਹੜਾ ਮਦਨ ਲਾਲ ਨੇ ਕਿਨਾਂ ਇਹਦਾ ਫਰੋਜ ਦੇ ਪਿਓ ਨੇ ਭਾਈ ਆ ਮੈਂ ਉਹਦਾ ਜਵਾਬ ਦੇਣ ਲੱਗਾ ਵਾਂ ਉਹਦਾ ਪਿਓ ਆਂਦਾ ਵਾ ਵੀ ਮੇਰਾ ਪਿਓ ਮੇਰਾ ਮੁੰਡਾ 에어ਪੋਰਟ ਤੇ ਡਿਊਟੀ ਸੀ ਤੇ ਡੇਢ ਡੇਢ ਸਾਲ ਮਤਲਬ ਹੋ ਚੱਲਿਆ ਜੀ ਭਾਜੀ ਕਿਨਾਂ ਇਹਦਾ ਪਰਚਾ ਹੋਇਆ ਵੇਖੋ ਤੇ ਡੇਢ ਸਾਲ ਪਰਚਾ ਹੋਇਆ ਹੋਇਆ ਹੋਵੇ ਬੰਦੇ ਤੇ ਤੇ 에어ਪੋਰਟ ਹਾਂਜੀ ਸਰ ਜੋ ਉਹਦਾ ਕੀ ਕਤਲ ਹੋਇਆ ਸੀ ਉਹਦੀ ਸੰਪਤੀ ਪਰਿਵਾਰ ਨੇ ਪ੍ਰੈਸ ਕਾਨਫਰੈਂਸ ਕਰਕੇ ਕਿਹਾ ਵਾ ਵੀ ਸਾਨੂੰ ਜਿਹੜੀ ਇਨਸਾਫ ਨਹੀਂ ਮਿਲ ਰਿਹਾ ਤੇ ਇਨਵੈਸਟੀਗੇਸ਼ਨ ਨਹੀਂ ਆ ਦੂਜੀ ਤਰ੍ਹਾਂ ਕਰਨ ਦੀ ਜਾਇ ਪੁਲਿਸ ਸਾਨੂੰ ਇਨਵੈਸਟੀਗੇਟ ਕਰ ਲਈ ਇਹ ਜੀ ਅਵਾਰਡ ਨੰਬਰ 4 ਚ 8 ਜੁਲਾਈ ਨੂੰ ਜਿਹੜਾ ਕਤਲ ਹੋਇਆ ਜਿਸ ਦੇ ਤਹਿਤ 61 ਨੰਬਰ ਮੁਕਦਮਾ ਥਾਣਾ ਰਾਜਸਥਾਨਸੀ ਵਿੱਚ ਦਰਜ ਕੀਤਾ ਗਿਆ ਸੀ ਉਸ ਦੀ ਇਨਵੈਸਟੀਗੇਸ਼ਨ ਚ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ ਨੇ ਸਾਡੇ ਤੇ ਅਸੀਂ ਵਿਦਆਊਟ ਐਨੀ ਰੀਜ਼ਨ ਕਿਸੇ ਨੂੰ ਡਾਊਟ ਨਹੀਂ ਕਰ ਰਹੇ ਅਸੀਂ ਇਹਨੂੰ ਹਰ ਐਂਗਲ ਤੋਂ ਵੈਰੀਫਾਈ ਕਰ ਰਹੇ ਹਾਂ ਜੇ ਸਾਡੇ ਸਾਹਮਣੇ ਉਹਨਾਂ ਦੇ ਮੋਬਾਈਲ ਫੋਨਸ ਦੇ ਐਨਾਲਿਸਿਸ ਤੇ ਪੁਰਾਣੀ ਕੁਝ ਵੀਡੀਓਜ਼ ਤੋਂ ਕੁਝ ਗੱਲਾਂ ਸਾਹਮਣੇ ਆਈਆਂ ਨੇ ਉਹਦੇ ਕਰਕੇ ਇਹ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹਰ ਐਂਗਲ ਤੇ ਉਹਨੂੰ ਵੈਰੀਫਾਈ ਕੀਤਾ ਜਾ ਰਿਹਾ ਜਦੋਂ ਵੀ ਕੋਈ ਗੱਲ ਸਾਹਮਣੇ ਆਉਗੀ ਉਹ ਕਲੀਅਰ ਕਰ ਦਿੱਤੋ ਇਹ ਜੀ ਦੂਜੀ ਧਿਰ ਤੇ ਜਿੰਨੀ ਕੁ ਗੱਲ ਸਾਹਮਣੇ ਸਾਡੇ ਆਈ ਸੀ ਲੜਾਈ ਦੇ ਪਰਚੇ ਸੀਗੇ ਜਿੰਨਾ ਚਿਰ ਇਹਨਾਂ ਦਾ ਰਾਜ਼ੀਨਾਮਾ ਹੋ ਗਿਆ ਸੀ ਤੇ ਉਸ ਤੋਂ ਬਾਅਦ ਦੂਜੀ ਧਿਰ ਤੋਂ ਵੀ ਤਿੰਨ ਬੰਦੇ ਅਰੈਸਟ ਹੋਏ ਸੀਗੇ ਤੇ ਉਹਨਾਂ ਤੇ ਵੀ ਲਗਾਤਾਰ ਰੇਡ ਕੀਤੀਆਂ ਜਾ ਰਹੀਆਂ ਨੇ ਬਟ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਸਾਹਮਣੇ ਬਹੁਤ ਸਾਰੀ ਗੱਲਾਂ ਆਈਆਂ ਨੇ ਜੋ ਫੈਕਟ ਸਾਡੇ ਸਾਹਮਣੇ ਆਏ ਨੇ ਅਸੀਂ ਉਸ ਦੇ ਬੇਸਿਸ ਤੇ ਹਰ ਇੱਕ ਦੀ ਪੁੱਛਗਿੱਛ ਕਰ ਰਹੇ ਹਾਂ ਤੇ ਇਹ ਅਸੀਂ ਇਨਵੈਸਟੀਗੇਸ਼ਨ ਨੂੰ ਇਸ ਤਰ੍ਹਾਂ ਹੀ ਜਾਰੀ ਰੱਖਾਂਗੇ ਜਿਹਨੇ ਤੇ ਵੀ ਸਾਨੂੰ ਡਾਊਟ ਹੋਊਗਾ ਉਹਨੂੰ ਪੁੱਛਗਿੱਛ ਕੀਤੀ ਜਾਊਗੀ ਤੇ ਜਿੱਦਾਂ ਵੀ ਸਾਨੂੰ ਕੁਝ ਕਲੀਅਰ ਹੁੰਦਾ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਇਹਦੇ ਸਬੰਧੀ ਸਰ ਕੋਈ ਪ੍ਰੋਗਰੈਸ ਹੋਈ ਹੈ ਤੇ ਹੋਰ ਜਿਸ ਤਰ੍ਹਾਂ ਅਗੇ ਬੰਦੇ ਅਰੈਸਟ ਹੋਏ ਸੀ ਦੋ ਜਾਂ ਤਿੰਨ ਹੋਰ ਕੋਈ ਜਿਹੜੇ ਦੋਸ਼ੀ ਸੀ ਉਹਦਾ ਸਬੰਧੀ ਕਾਰਵਾਈ ਹੋ ਰਹੀ ਹੋਵੇਗੀ ਜਿਹੜੇ ਤਾਂ ਤਿੰਨ ਦੋਸ਼ੀ ਅਰੈਸਟ ਕੀਤੇ ਸੀ ਉਹ ਹਜੇ ਹੁਣ ਜੇਲ੍ਹ ਭੇਜੇ ਹੋਏ ਨੇ ਜੁਡੀਸ਼ੀਅਲ ਕਸਟਡੀ 'ਚ ਤੇ ਉਹਨਾਂ ਦੀ ਪੁੱਛਗਿੱਛੋ ਜਿੰਨਾ ਸਾਡੇ ਸਾਹਮਣੇ ਆਇਆ ਉਸ ਦੇ ਬੇਸਿਸ ਤੇ ਅਸੀਂ ਹੋਰ ਅਲੱਗ-ਅਲੱਗ ਜਗ੍ਹਾ ਤੇ ਰੇਡ ਕਰ ਰਹੇ ਹਾਂ ਤੇ ਜਿਹੜੇ ਬਾਕੀ ਦੋਸ਼ੀ ਨੇ ਫਿਲਹਾਲ ਉਹਨਾਂ ਦੇ ਘਰਾਂ ਨੂੰ ਤਾਲੇ ਲੱਗੇ ਹੋਏ ਨੇ ਉਹਨਾਂ ਦੇ ਫੈਮਿਲੀ ਮੈਂਬਰਸ ਵੀ ਇੱਥੇ ਪਿੰਡ 'ਚ ਮੌਜੂਦ ਨਹੀਂ ਹੈਗੇ ਉਹਨਾਂ ਤੇ ਵੀ ਅਸੀਂ ਆਪਣੀ ਇੰਟੈਲੀਜੈਂਸ ਜਾਂ ਹੋਰ ਸੋਰਸਸ ਤੋਂ ਪਤਾ ਕਰ ਰਹੇ ਹਾਂ ਜਿੱਦਾਂ ਹੀ ਸਾਨੂੰ ਕੋਈ ਪੱਕੀ ਇਨਫੋਰਮੇਸ਼ਨ ਮਿਲਦੀ ਹੈ ਅਸੀਂ ਉਸ ਪੁਆਇੰਟ ਤੇ ਜਾ ਕੇ ਰੇਡ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ